ਅਮਰੀਕਾ ਦਾ ਟਰੰਪ ਪ੍ਰਸ਼ਾਸਨ ਦੇਸ਼ ਦੀਆਂ ਉਹਨਾਂ ਸਾਰੀਆਂ ਸੇਵਾਵਾਂ ਤੇ ਸਰਕਾਰੀ ਸਹੂਲਤਾਂ ਨੂੰ ਬੰਦ ਕਰਨਾ ਚਾਹੁੰਦਾ ਹੈ, ਜਿਸ ਦੇ ਰਾਹੀਂ ਪ੍ਰਵਾਸੀਆਂ ਅਤੇ ਉਹਨਾਂ ਦੇ ਬੱਚਿਆਂ ਨੂੰ ਕੋਈ ਮਦਦ ਮਿਲਦੀ ਹੋਵੇ ਅਤੇ ਅਮਰੀਕਾ ਦੇ ਵਿੱਚ ਉਹਨਾਂ ਦਾ ਜੀਵਨ ਆਸਾਨ ਬਣਦਾ ਹੋਵੇ। ਪਰ ਸਰਕਾਰ ਦੇ ਇਹਨਾਂ ਕਦਮਾਂ ਤੇ ਫੈਸਲਿਆਂ ਨੂੰ ਲੈ ਕੇ ਵੱਡੇ ਵਿਵਾਦ ਖੜੇ ਹੋ ਗਏ ਨੇ। ਕਈ ਸੂਬੇ ਸਰਕਾਰ ਦੇ ਖਿਲਾਫ ਹੋ ਚੁੱਕੇ ਨੇ। ਮਾਮਲਾ ਇੰਨਾ ਵੱਧ ਚੁੱਕਿਆ ਹੈ ਕਿ ਵੀਹ ਤੋਂ ਜ਼ਿਆਦਾ ਸੂਬਿਆਂ ਨੇ ਮਿਲ ਕੇ ਟਰੰਪ ਸਰਕਾਰ ਤੇ ਕੇਸ ਦਾਇਰ ਕਰ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਦੇ ਚੌਵੀ ਡੈਮੋਕ੍ਰੈਟਿਕ ਸੂਬਿਆਂ ਅਤੇ ਵਾਸ਼ਿੰਗਟਨ ਡੀਸੀ ਨੇ ਰਾਸ਼ਟਰਪਤੀ Donald Trump ਦੇ ਪ੍ਰਸ਼ਾਸਨ ਦੇ ਵਿਰੁੱਧ ਛੇ ਦਸ਼ਮਲਵ ਅੱਠ ਮਿਲੀਅਨ ਦੇ ਫੰਡਾਂ ਨੂੰ ਰੋਕਣ ਦੇ ਖਿਲਾਫ ਅਦਾਲਤ ਦਾ ਰੁਖ ਕੀਤਾ ਹੈ। ਇਹਨਾਂ ਸੂਬਿਆਂ ਨੇ ਟਰੰਪ ਸਰਕਾਰ ਦੇ ਫੈਸਲੇ ਨੂੰ ਚੁਣੌਤੀ ਦਿੰਦੇ ਹੋਏ ਰੋਡ ਆਈਲੈਂਡ ਦੀ ਫੈਡਰਲ ਅਦਾਲਤ ਦੇ ਵਿੱਚ ਮੁਕੱਦਮਾ ਦਾਇਰ ਕੀਤਾ ਹੈ। ਇਹ ਫੰਡ, ਜੋ ਕਿ ਕਾਂਗਰਸ ਨੇ ਸਕੂਲੀ ਪ੍ਰੋਗਰਾਮਸ, ਖਾਸ ਤੌਰ ਤੇ ਸਕੂਲ ਤੋਂ ਬਾਅਦ ਸਮਰ ਪ੍ਰੋਗਰਾਮਸ, ਅੰਗਰੇਜ਼ੀ ਸਿੱਖਣ ਵਾਲੇ ਵਿਦਿਆਰਥੀਆਂ ਦੇ ਲਈ ਪ੍ਰੋਗਰਾਮਸ, ਅਧਿਆਪਕਾਂ ਦੀ ਸਿਖਲਾਈ ਅਤੇ ਪ੍ਰਵਾਸੀ ਮਜ਼ਦੂਰਾਂ ਦੇ ਬੱਚਿਆਂ ਦੀ ਸਿੱਖਿਆ ਲਈ ਮਨਜ਼ੂਰ ਕੀਤੇ ਸਨ। ਟਰੰਪ ਸਰਕਾਰ ਨੇ ਤੀਹ ਜੂਨ ਨੂੰ ਅਚਾਨਕ ਇਹਨਾਂ ਸਾਰੇ ਪ੍ਰੋਗਰਾਮਸ ਦੇ ਫੰਡ ਰੋਕ ਦਿੱਤੇ। ਇਸ ਫੈਸਲੇ ਨੇ ਸਕੂਲਾਂ, ਸਥਾਨਕ ਭਾਈਚਾਰੇ ਅਤੇ ਘੱਟ ਆਮਦਨ ਵਾਲੇ ਪਰਿਵਾਰਾਂ ਦੇ ਵਿੱਚ ਵੱਡੀ ਚਿੰਤਾ ਪੈਦਾ ਕਰ ਦਿੱਤੀ। ਟਰੰਪ ਪ੍ਰਸ਼ਾਸਨ ਨੇ ਛੇ ਦਸ਼ਮਲਵ ਅੱਠ ਮਿਲੀਅਨ ਫੰਡਾਂ ਨੂੰ ਰੋਕਣ ਦੇ ਪਿੱਛੇ ਸਮੀਖਿਆ ਕਰਨ ਦਾ ਹਵਾਲਾ ਦਿੱਤਾ ਹੈ। ਇਹਨਾਂ ਸਾਰੀਆਂ ਸੇਵਾਵਾਂ ਅਤੇ ਪ੍ਰੋਗਰਾਮਸ ਨੂੰ ਰੋਕਿਆ ਗਿਆ, ਜਿਸ ਦੇ ਵਿੱਚ ਉਦੇਸ਼ ਇਹ ਯਕੀਨੀ ਬਣਾਉਣਾ ਦੱਸਿਆ ਗਿਆ ਕਿ ਇਹ ਫੰਡ ਰਾਸ਼ਟਰਪਤੀ ਟਰੰਪ ਦੀਆਂ ਨੀਤੀਆਂ ਅਤੇ ਤਰਜੀਹਾਂ ਦੇ ਨਾਲ ਮੇਲ ਖਾਂਦੇ ਹਨ ਜਾਂ ਫਿਰ ਨਹੀਂ। ਅਮਰੀਕੀ ਸਿੱਖਿਆ ਵਿਭਾਗ ਅਤੇ Office of Management and Budget ਨੇ ਦਾਅਵਾ ਕੀਤਾ ਹੈ ਕਿ ਕੁਝ ਫੰਡ ਰੈਡੀਕਲ ਖੱਬੇ ਪੱਖੀ ਏਜੰਡੇ, ਜਿਵੇਂ ਕਿ L G B T Q ਭਾਈਚਾਰੇ ਦੀ ਸ਼ਮੂਲੀਅਤ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ ਸੇਵਾਵਾਂ ਨੂੰ ਸਮਰਥਨ ਦੇ ਰਹੇ ਸਨ। ਹਾਲਾਂਕਿ ਮੁਕੱਦਮੇ ਦੇ ਵਿੱਚ ਇਹ ਦਲੀਲ ਦਿੱਤੀ ਗਈ ਹੈ ਕਿ ਇਹ ਫੰਡ ਕਾਂਗਰਸ ਨੇ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਮਨਜ਼ੂਰ ਕੀਤੇ ਸਨ ਅਤੇ ਇਹਨਾਂ ਨੂੰ ਰੋਕਣਾ ਸੰਵਿਧਾਨ ਤੇ ਫੈਡਰਲ ਸਰਕਾਰ ਦੇ ਕਾਨੂੰਨ ਦੀ ਉਲੰਘਣਾ ਹੈ। ਰੋਕੇ ਗਏ ਫੰਡਾਂ ਦੇ ਵਿੱਚ ਮੁੱਖ ਛੇ ਫੈਡਰਲ ਪ੍ਰੋਗਰਾਮਸ ਸ਼ਾਮਿਲ ਨੇ। ਇਹਨਾਂ ਵਿੱਚ ਕਮਿਊਨਿਟੀ ਲਰਨਿੰਗ ਸੈਂਟਰਸ, ਜੋ ਕਿ ਚੌਦਾਂ ਲੱਖ ਬੱਚਿਆਂ ਦੇ ਲਈ ਸਕੂਲਾਂ ਤੋਂ ਬਾਅਦ ਸਮਰ ਪ੍ਰੋਗਰਾਮਸ ਨੂੰ ਚਲਾਉਣ ਦੇ ਵਿੱਚ ਮਦਦ ਦਿੰਦਾ ਹੈ। ਇਸ ਤੋਂ ਇਲਾਵਾ ਅਧਿਆਪਕ ਸਿਖਲਾਈ ਪ੍ਰੋਗਰਾਮ, ਸਾਇੰਸ, ਮੈਥ ਅਤੇ ਹੋਰ ਲਰਨਿੰਗ ਪ੍ਰੋਗਰਾਮ, ਅੰਗਰੇਜ਼ੀ ਸਿੱਖਣ ਵਾਲੇ ਵਿਦਿਆਰਥੀਆਂ ਦੇ ਲਈ ਪ੍ਰੋਗਰਾਮਸ, ਪ੍ਰਵਾਸੀ ਮਜ਼ਦੂਰਾਂ ਦੇ ਬੱਚਿਆਂ ਦੇ ਲਈ ਸਿੱਖਿਆ ਅਤੇ ਹੋਰ ਸੇਵਾਵਾਂ ਦੇ ਪ੍ਰੋਗਰਾਮਸ, ਵਿਦਿਆਰਥੀਆਂ ਅਤੇ ਨੌਜਵਾਨਾਂ ਦੇ ਲਈ ਵਿਸ਼ੇਸ਼ ਪ੍ਰੋਗਰਾਮਸ ਦੇ ਲਈ ਸਹਾਇਤਾ ਰਾਸ਼ੀ ਰੋਕ ਦਿੱਤੀ ਗਈ ਹੈ। ਇਸ ਫੰਡਿੰਗ ਦੀ ਰੋਕ ਨੇ ਸਕੂਲਾਂ ਅਤੇ ਸਥਾਨਕ ਸੰਗਠਨਾਂ ਦੇ ਵਿੱਚ ਗੰਭੀਰ ਸਮੱਸਿਆਵਾਂ ਪੈਦਾ ਕਰ ਦਿੱਤੀਆਂ ਨੇ। ਇਸ ਦੇ ਬੰਦ ਹੋਣ ਦੇ ਨਾਲ ਲੱਖਾਂ ਕਰਮਚਾਰੀਆਂ ਦੀਆਂ ਨੌਕਰੀਆਂ ਖਤਰੇ ਦੇ ਵਿੱਚ ਪੈ ਗਈਆਂ ਨੇ। ਘੱਟ ਆਮਦਨੀ ਵਾਲੇ ਪਰਿਵਾਰ, ਖਾਸ ਕਰਕੇ ਪ੍ਰਵਾਸੀਆਂ ਦੇ ਬੱਚਿਆਂ ਦੇ ਲਈ ਸਿੱਖਿਆ ਪ੍ਰੋਗਰਾਮਸ ਬੰਦ ਹੋ ਜਾਣਗੇ। ਕੰਮਕਾਜੀ ਮਾਪਿਆਂ ਅਤੇ ਸਿੰਗਲ ਮਦਰਸ ਦੇ ਲਈ ਵੀ ਆਰਥਿਕ ਬੋਝ ਵੱਧ ਜਾਵੇਗਾ।
ਇਸ ਮੁਕੱਦਮੇ ਦੀ ਅਗਵਾਈ ਕੈਲੀਫੋਰਨੀਆ ਦੇ ਅਟਾਰਨੀ ਜਨਰਲ ਰੌਬ ਬੋਂਟਾ ਨੇ ਕੀਤੀ ਹੈ, ਜਿਨ੍ਹਾਂ ਨੇ ਇਸ ਫੰਡਿੰਗ ਰੋਕ ਨੂੰ ਗੈਰ ਕਾਨੂੰਨੀ ਅਤੇ ਬੱਚਿਆਂ ਦੀ ਸਿੱਖਿਆ ਤੇ ਹਮਲਾ ਕਰਾਰ ਦਿੱਤਾ ਹੈ। ਡੈਮੋਕ੍ਰੈਟਸ ਦੇ ਮੁਤਾਬਿਕ ਇਹ ਫੰਡ ਕਾਂਗਰਸ ਨੇ ਮਨਜ਼ੂਰ ਕੀਤੇ ਸਨ ਅਤੇ ਟਰੰਪ ਨੇ ਖੁਦ ਮਾਰਚ ਦੇ ਵਿੱਚ ਇਸ ਤੇ ਦਸਤਖਤ ਵੀ ਕੀਤੇ। ਇਸ ਦੇ ਲਈ ਇਸ ਨੂੰ ਰੋਕਣਾ ਗੈਰ ਸੰਵਿਧਾਨਿਕ ਹੈ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਰਿਪਬਲਿਕਨ ਪਾਰਟੀ ਦੇ ਨੇਤਾਵਾਂ ਨੇ ਵੀ ਇਸ ਫੈਸਲੇ ਦੀ ਨਿਖੇਧੀ ਕੀਤੀ ਹੈ। ਮੁਕੱਦਮੇ ਦੇ ਵਿੱਚ ਫੈਡਰਲ ਅਦਾਲਤ ਤੋਂ ਮੰਗ ਕੀਤੀ ਗਈ ਹੈ ਕਿ ਇਹ ਫੰਡ ਤੁਰੰਤ ਜਾਰੀ ਕੀਤੇ ਜਾਣ ਅਤੇ ਟਰੰਪ ਪ੍ਰਸ਼ਾਸਨ ਨੂੰ ਅਜਿਹੇ ਫੈਸਲੇ ਲੈਣ ਤੋਂ ਰੋਕਿਆ ਜਾਵੇ। ਜੇ ਫੰਡ ਜਾਰੀ ਨਾ ਹੋਏ ਤਾਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਬਜਟ ਘਟਾਉਣਾ ਪਵੇਗਾ, ਪ੍ਰੋਗਰਾਮਸ ਬੰਦ ਕਰਨੇ ਪੈਣਗੇ ਤੇ ਸਟਾਫ ਵੀ ਘਟਾਉਣਾ ਪੈ ਸਕਦਾ ਹੈ। ਅਮਰੀਕਾ ਦੇ ਵਿੱਚ ਰਹਿ ਰਹੇ ਪੰਜਾਬੀ ਤੇ ਹੋਰ ਦੱਖਣੀ ਏਸ਼ੀਆਈ ਪ੍ਰਵਾਸੀ ਭਾਈਚਾਰਿਆਂ ਦੇ ਲਈ ਇਹ ਮਸਲਾ ਮਹੱਤਵਪੂਰਨ ਹੈ, ਕਿਉਂਕਿ ਅੰਗਰੇਜ਼ੀ ਸਿੱਖਣ ਵਾਲੇ ਵਿਦਿਆਰਥੀਆਂ ਅਤੇ ਪ੍ਰਵਾਸੀ ਪਰਿਵਾਰਾਂ ਦੀ ਸਿੱਖਿਆ ਤੇ ਸਿੱਧਾ ਅਸਰ ਪਵੇਗਾ। ਇਹ ਪ੍ਰੋਗਰਾਮ ਪੰਜਾਬੀ ਬੱਚਿਆਂ ਨੂੰ ਅਕੈਡਮਿਕ ਸਹਾਇਤਾ ਤੇ ਸੁਰੱਖਿਅਤ ਵਾਤਾਵਰਣ ਪ੍ਰਦਾਨ ਕਰਦੇ ਨੇ, ਜੋ ਉਹਨਾਂ ਦੀ ਸਫਲਤਾ ਦੇ ਲਈ ਬਹੁਤ ਜ਼ਰੂਰੀ ਨੇ। ਜੇ ਫੰਡ ਜਲਦੀ ਜਾਰੀ ਨਾ ਹੋਏ ਤਾਂ ਲੱਖਾਂ ਬੱਚਿਆਂ ਦੀ ਸਿੱਖਿਆ ਤੇ ਸੁਰੱਖਿਆ ਖਤਰੇ ਦੇ ਵਿੱਚ ਪੈ ਸਕਦੀ ਹੈ।